ਸੇਵਕ ਸਿੱਖ ਅਭਿਆਗਤ ਜਾਏ ਵਲ ਸਾਤੇ। ਤਿਨ ਕੀ ਤੁਰੇ ਦੀਨ ਪੁਰਗੀਰ ਸਭ ਪਵਿੱਤ ਹੈ। ਜਿਨੀ ਗੁਰਮੁਖ ਸਿੱਖ ਸਾਧ ਸੰਤ ਚੜ ਜਾਤੇ। ਤਿਨ ਕੀ ਕਰਮ ਧਰਮ ਕਾਰਜ ਸਭ ਪਵਿੱਤ ਹੈ। ਜੋ ਬੋਲੀ ਹਰ ਹਰ ਰਾਮ ਨਾਮ ਸਾਤੇ। ਜਿਨ ਕੈ ਬਹੁਤੇ ਪੁੰਨ ਹੈ, ਸੇ ਗੁਰਮੁਖ ਸਿੱਖ ਗੁਰੂ ਪਹਿ ਜਾਤੀ। ਸ਼ਲੋਕ ਮਹਲਾ ਤੀਜਾ। ਨਾਨਕ ਨਾਮੁ ਪੁੱਥਿਆ ਹਲਤ ਪਲਤ ਸਭ ਜਾਈ। ਜਪ ਤਪ ਸੰਜਮ ਸਭ ਹਿਰ ਲਿਆ, ਮੁਠੀ ਦੂਜੇ ਪਾਏ। ਜਮ ਦਰ ਬੱਧੇ ਮਾਰੀਐ, ਭਗਤੀ ਮਿਲੈ ਸਜਾਈ। ਮਹਲਾ ਤੀਜਾ। ਸੰਤਾਂ ਨਾਲ ਵੈਰ ਕਮਾਂਦੇ, ਦੁਸ਼ਟਾਂ ਨਾਲ ਮੋਹ ਪਿਆਰ। ਅੱਗੇ ਪਿਛੈ ਸੁਖ ਨਹੀਂ, ਮਰ ਜੰਮੇ ਵਾਰ ਵਾਰ। ਤ੍ਰਿਸ਼ਨਾ ਕਦੇ ਨਾ ਬੁਝਈ, ਦੁਬਿਧਾ ਹੋਏ ਖੁਆਰ। ਮੋਹ ਕਾਲੇ ਤਨ ਨਿੰਦਕਾ, ਤਿਤ ਸਚੈ ਦਰਬਾਰ। ਨਾਨਕ ਨਾਮ ਵਿਹੂਣਿਆ, ਨਾ ਰਵਾਰ ਨਾ ਬਾਰ। ਪਉੜੀ। ਜੋ ਹਰ ਨਾਮ ਧਿਆਇਂਦੇ, ਸੇ ਹਰ ਹਰ ਨਾਮ ਰਤੇ ਮਨ ਮਾਹੀ। ਜਿਨਾ ਮਨ ਚਿਤ ਏਕ ਆਰਾਧਿਆ, ਤਿਨਾ ਇਕ ਬਿਨ ਦੂਜਾ ਕੋ ਨਾਹੀ। ਸੇਈ ਪੁਰਖ ਹਰ ਸੇਵੰਦੇ, ਜਿਨ ਧੁਰ ਮਸਤਕ ਲੇਖ ਲਿਖਾਈ। ਹਰ ਕੇ ਗੁਣ ਨਿਤ ਗਾਵੰਦੇ, ਹਰ ਗੁਣ ਗਾਈ ਗੁਣੀ ਸਮਝਾਈ। ਵਡਿਆਈ ਵੱਡੀ ਗੁਰਮੁਖਾਂ, ਗੁਰ ਪੂਰੇ ਹਰ ਨਾਮ ਸਮਾਈ। ਸ਼ਲੋਕ ਮਹਲਾ ਤੀਜਾ। ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਈ। ਸ਼ਬਦ ਮਰਹੀ ਫਿਰ ਨਾ ਮਰਹੀ, ਤਾਂ ਸੇਵਾ ਪਵੇ ਸਭ ਥਾਈ। ਪਾਰਸ ਪਰਸਿਆ ਪਾਰਸ ਹੋਵੈ, ਸੱਚ ਰਹੇ ਲਿਵ ਲਾਏ। ਜਿਸ ਪੂਰਬ ਹੋਵੇ ਲਿਖਿਆ, ਤਿਸ ਸਤਿਗੁਰ ਮਿਲੈ ਪ੍ਰਭ ਆਏ। ਨਾਨਕ ਗਣਤੈ ਸੇਵਕ ਨਾ ਮਿਲੈ, ਜਿਸ ਬਖਸ਼ੀ ਸੋ ਪਵੇ ਥਾਈ। ਮਹਲਾ ਤੀਜਾ। ਮੈਲ ਕੁਮੈਲ ਨ ਜਾਣਨੀ, ਮੂਰਖ ਆਪਣੇ ਸਵਾਈ। ਸ਼ਬਦ ਚੀਨੇ ਤਾ ਮੈਲ ਲਹੀ, ਜੋਤੀ ਜੋਤ ਸਮਾਈ। ਸਦਾ ਸੱਚੀ ਕਾ ਭਉ ਮਨ ਵਸੈ, ਤਾ ਸਭਾ ਸੋਝੀ ਪਾਏ। ਸਤਿਗੁਰ ਆਪਣੇ ਕਰ ਵਰਤਦਾ, ਆਪੇ ਲਏ ਮਿਲਾਏ। ਨਾਨਕ ਸਤਿਗੁਰ ਮਿਲਿਆ ਸਭ ਪੂਰੀ ਪਈ, ਜਿਸਨੋ ਕਿਰਪਾ ਕਰੇ ਰਜਾਈ। ਪਉੜੀ। ਧੰਨ ਧੰਨ ਭਾਗ ਤਿਨਾ ਭਗਤ ਜਨਾ, ਜੋ ਹਰਿ ਨਾਮਾ ਹਰਮੁਖ ਕਹਤਿਆ। ਧੰਨ ਧੰਨ ਭਾਗ ਤਿਨਾ ਸੰਤ ਜੋ ਹਰ ਜਸ ਸਰਵਣੀ ਸੁਣਤਿਆ। ਧੰਨ ਧੰਨ ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਈ ਗੁਣੀ ਜਨ ਬਣਤਿਆ। ਧੰਨ ਧੰਨ ਭਾਗ ਤਿਨਾ ਗੁਰਮੁਖਾ, ਜੋ ਗੁਰ ਸਿਖ ਲਾਏ ਮਨ ਜਿਣਤਿਆ। ਸਭ ਤੋਂ ਵੱਡੀ ਭਾਗ ਗੁਰ ਸਿੱਖਾਂ ਕੀ, ਜੋ ਗੁਰ ਚਰਨੀ ਸਿਖ ਪੜਤਿਆ। ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮ ਤਰਹੀ, ਇਕ ਸ਼ਬਦ ਲਿਵ ਲਾਏ। ਨਵ ਨਿਧੀ ਅਠਾਰਹ ਸਿੱਧੀ ਪਿਛੇ ਲੱਗੀਆਂ ਫਿਰਹੀ, ਜੋ ਹਰ ਹਿਰਦੇ ਸਦਾ ਵਸਾਏ। ਬਿਨ ਸਤਿਗੁਰ ਨਾਉ ਨ ਪਾਈਐ, ਬੁਝੋ ਕਰ ਵਿਚਾਰ। ਨਾਨਕ ਪੂਰੇ ਭਾਗ ਸਤਿਗੁਰ ਮਿਲਾਏ, ਸੁਖ ਪਾਈ ਜੁਗ ਚਾਰ। ਮਹਲਾ ਤੀਜਾ। ਕਿਆ ਗੱਭਰੂ ਕਿਆ ਬਿਰਧ ਹੈ, ਮਨ ਮੁਖ ਤ੍ਰਿਸ਼ਨਾ ਭੁਖ ਨ ਜਾਏ। ਗੁਰਮੁਖ ਸਬਦੇ ਰਤਿਆ, ਸੀਤਲ ਹੋਏ ਆਪ ਗਵਾਏ। ਅੰਦਰ ਤ੍ਰਿਪਤ ਸੰਤੋਖਿਆ, ਗੁਰ ਭੁਖ ਨ ਲੱਗੈ ਆਏ। ਨਾਨਕ ਜੀ ਗੁਰਮੁਖ ਕਰੀ ਸੋ ਪਰਵਾਣੈ, ਜੋ ਨਾਮ ਰਹੇ ਲਿਵ ਲਾਈ। ਪੌੜੀ। ਹਮ ਬਲਿਹਾਰੀ ਤਿਨ ਕੋ ਜੋ ਗੁਰਮੁਖ ਸਿੱਖਾ, ਜੋ ਹਰ ਨਾਮ ਧਿਆਈਂਦੀ ਤਿਨ ਦਰਸ਼ਨ ਭਿਖਾ। ਸੁਣ ਕੀਰਤਨ ਹਰ ਗੁਣ ਰਵਾ, ਹਰ ਜਸ ਮਨ ਲਿਖਾ। ਹਰ ਨਾਮ ਸਲਾਹੀ ਰੰਗ ਸਿਉ, ਸਭ ਕਿਲਵਿਖ ਕਿਰਖਾ। ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ, ਜਿਥੇ ਮੇਰਾ ਗੁਰ ਧਰੇ ਵਿਖਾ। ਸ਼ਲੋਕ ਮਹਲਾ ਤੀਜਾ। ਗੁਰ ਬਿਨ ਗਿਆਨ ਨ ਆਵਈ, ਨਾ ਸੁਖ ਵਸੈ ਮਨ ਆਏ। ਨਾਨਕ ਨਾਮੀ ਹੋਣੇ ਮਨ ਮੁਖੀ, ਜਾਸਨ ਜਨਮ ਗਵਾਏ। ਮਹਲਾ ਤੀਜਾ। ਸਿੱਧ ਸਾਧਕ ਨਾਮੇ ਨ ਸੋ ਖੋਜਦੇ, ਥਕ ਰਹੇ ਲਿਵ ਲਾਏ। ਬਿਨ ਸਤਿਗੁਰ ਕਿਨੇ ਨ ਪਾਇਓ, ਗੁਰਮੁਖ ਮਿਲੈ ਮਿਲਾਏ। ਬਿਨ ਨਾਮੇ ਪੈਨਣ ਖਾਨ ਸਭ ਬਾਦ ਹੈ, ਤਿਗ ਸਿੱਧੀ ਤਿਗ ਕਰਮਾਤ। ਸਾ ਸਿੱਧ ਸਾ ਕਰਮਾਤ ਹੈ, ਅਚਿੰਤ ਕਰੇ ਜਿਸ ਦਾਤ। ਨਾਨਕ ਗੁਰਮੁਖ ਹਰ ਨਾਮ ਮਨ ਵਸੈ, ਏਹਾ ਸਿੱਧ ਏਹਾ ਕਰਮਾਤ। ਪੌੜੀ। ਹਮ ਢਾਡੀ ਹਰ ਕੋ ਖਸਮ ਕੈ, ਨਿਤ ਗਾਵੇ ਹਰ ਗੁਣ ਸ਼ੰਤਾ। ਹਰ ਕੀਰਤਨ ਕਰਹੀ ਹਰ ਜਸ ਸੁਣੈ, ਤਿਸ ਕਵਲਾ ਕੰਤਾ। ਹਰ ਦਾਤਾ ਸਭ ਜਗਤ ਭਿਖਾਰੀਆਂ, ਮੰਗਤ ਜਨ ਜੰਤਾ। ਹਰ ਦੇਵੋ ਦਾਨ ਦਿਆਲ ਹੋਈ, ਵਿੱਚ ਪਾਥਰ ਕਿਰਮ ਜੰਤਾ। ਜਨ ਨਾਨਕ ਨਾਮ ਧਿਆਇਆ, ਗੁਰਮੁਖ ਧਨਵੰਤਾ। ਸ਼ਲੋਕ ਮਹਲਾ ਤੀਜਾ। ਪੜਨਾ ਗੁਣਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ। ਹਉਮੈ ਵਿੱਚ ਸਭ ਪੜ ਥਕੀ, ਦੂਜੇ ਪਾਏ ਖੁਆਰ। ਸੋ ਪੜਿਆ ਸੋ ਪੰਡਤ ਬੀਨਾ, ਗੁਰ ਸ਼ਬਦ ਕਰੀ ਵਿਚਾਰ। ਅੰਦਰ ਖੋਜੈ ਤਤ ਲਈ, ਪਾਈ ਮੋਖ ਦਵਾਰ। ਗੁਣ ਨਿਧਾਨ ਹਰ ਪਾਇਆ, ਸਹਿਜ ਕਰੀ ਵਿਚਾਰ। ਧੰਨ ਵਪਾਰੀ ਨਾਨਕਾ, ਜਿਸ ਗੁਰਮੁਖ ਨਾਮ ਆਧਾਰ। ਮਹਲਾ ਤੀਜਾ। ਵਿਣ ਮਨ ਮਾਰੇ ਕੋਈ ਨ ਸਿਜਈ, ਵੇਖੋ ਕੋ ਲਿਵ ਲਾਈ। ਭੇਖ ਧਾਰੀ ਤੀਰਥੀ ਭਵ ਥਕੀ, ਨਾ ਇਹੋ ਮਨ ਮਾਰਿਆ ਜਾਏ। ਗੁਰਮੁਖ ਇਹੋ ਮਨ ਜੀਵਤ ਮਰਾਏ, ਸਚ ਰਹੇ ਲਿਵ ਲਾਈ। ਨਾਨਕ ਇਸ ਮਨ ਕੀ ਮਲ ਇਉ ਤਰੈ, ਹਉਮੈ ਸ਼ਬਦ ਜਲਾਈ। ਪੌੜੀ। ਹਰ ਹਰ ਸੰਤ ਮਿਲੋ ਮੇਰੇ ਭਾਈ, ਹਰ ਨਾਮ ਦ੍ਰਿੜਾਉ ਇਕ ਕਿਨਕਾ। ਹਰ ਹਰ ਸ਼ਿੰਗਾਰ ਬਣਾਓ ਹਰ ਜਨ, ਹਰ ਕਾਪੜ ਪਹਿਰੂ ਖਿਮਕਾ। ਐਸਾ ਸ਼ਿੰਗਾਰ ਮੇਰੇ ਪ੍ਰਭ ਭਾਵੇ, ਹਰ ਲਾਗੇ ਪਿਆਰਾ ਪ੍ਰੇਮ ਕਾ। ਹਰ ਹਰ ਨਾਮ ਬੋਲੋ ਦਿਨ ਰਾਤੀ, ਸਭ ਕਿਲਬਿਖ ਕਾਟੇ ਇਕ ਪਲ ਕਾ। ਹਰ ਹਰ ਦਿਆਲ ਹੋਵੇ ਜਿਸ ਉਪਰ, ਸੋ ਗੁਰਮੁਖ ਹਰ ਜਪ ਜਿਨ ਕਾ। ਸ਼ਲੋਕ ਮਹਲਾ ਤੀਜਾ। ਜਨਮ ਜਨਮ ਕੀ ਇਸ ਮਨ ਕੋ ਮਨ ਲਾਗੀ, ਕਾਲਾ ਹੋਆ ਸਿਆਹੋ। ਖੰਡੜੀ ਧੋਤੀ ਉਜਲੀ ਨ ਹੋਵਈ, ਜੀ ਸਾਉ ਧੋਵਣ ਪਾਹੋ। ਗੁਰ ਪ੍ਰਸਾਦੀ ਜੀਵਤ ਮਰੈ, ਉਲਟੀ ਹੋਵੈ ਮਤ ਬਦਲਾਹੋ। ਨਾਨਕ ਮੈਲ ਨ ਲੱਗਈ, ਨਾ ਫਿਰ ਜੂਨੀ ਪਾਹੋ। ਮਹਲਾ ਤੀਜਾ। ਚਹੁ ਜੁਗੀ ਕਲ ਕਾਲੀ ਕਾਂਢੀ, ਇਕ ਉਤਮ ਪਦਵੀ ਇਸ ਜੁਗ ਮਾਹੇ। ਗੁਰਮੁਖ ਹਰ ਕੀਰਤ ਫਲ ਪਾਈਐ, ਜਿਨ ਕੋ ਹਰ ਲਿਖ ਪਾਹੇ। ਨਾਨਕ ਗੁਰ ਪ੍ਰਸਾਦੀ ਅਨਦਨ ਭਗਤ ਹਰ ਉਚਰੇ, ਹਰ ਭਗਤੀ ਮਾਹੀ ਸਮਾਹੀ। ਪੌੜੀ। ਹਰ ਹਰ ਮੇਲ ਸਾਧ ਜਨ ਸੰਗਤ, ਮੁਖ ਬੋਲੇ ਹਰ ਹਰ ਭਲੀ ਬਾਣ। ਹਰ ਗੁਣ ਗਾਵਾਂ ਹਰ ਨਿਤ ਚਾਵਾਂ, ਗੁਰਮਤਿ ਹਰ ਰੰਗ ਸਦਾ ਮਾਣ। ਹਰ ਜਪ ਜਪ ਔਖਦ ਖਾਧਿਆ, ਸੋ ਰੋਗ ਵਾਚੇ ਘਾਣਾ। ਜਿਨਾ ਸਾਸ ਗਰਾਸ ਨ ਵਿਸਰੇ, ਸੇ ਹਰ ਜਨ ਪੂਰੇ ਸਹੀ ਜਾ। ਜੋ ਗੁਰਮੁਖ ਹਰਿ ਆਰਾਧਦੇ, ਤਿਨ ਚੂਕੀ ਜਮ ਕੀ ਜਗਤ ਕਾ। ਸ਼ਲੋਕ ਮਹਲਾ ਤੀਜਾ। ਰੇ ਜਨਿਓ ਥਾਰੇ ਦੱਬਿਓ, ਸੁਤਿਆਂ ਗਈ ਵਿਹਾਈ।
ਗੁਰ ਕਾ ਸ਼ਬਦ ਸੁਣ ਨਾ ਜਾਗਿਓ, ਅੰਤਰ ਨਾ ਉਪਜਿਓ ਚਾਉ। ਸਰੀਰ ਜਲੋ ਗੁਣ ਬਾਹਰਾ, ਜੋ ਗੁਰ ਕਾਰ ਨਾ ਕਮਾਈ। ਜਗਤ ਜਲੰਦਾ ਡਿੱਕ ਮੈਂ, ਹਉਮੈ ਦੂਜੇ ਪਾਏ। ਨਾਨਕ ਗੁਰ ਸਰਣਾਈ ਉਬਰੇ, ਸਚ ਮਨ ਸ਼ਬਦ ਧਿਆਈ। ਮਹਲਾ ਤੀਜਾ। ਸ਼ਬਦ ਰਤੇ ਹਉਮੈ ਗਈ, ਸੋਭਾਵੰਤੀ ਨਾਰ। ਫਿਰ ਕੇ ਭਾਣੇ ਸਦਾ ਚੱਲੇ, ਤਾਂ ਬਣਿਆ ਸ਼ਿੰਗਾਰ। ਸੇਜ ਸੁਹਾਵੀ ਸਦਾ ਬਲਰਾਵਈ, ਹਰ ਵਰ ਪਾਇਆ ਨਾਰ। ਨਾ ਹਰ ਮਰੇ ਨਾ ਕਦੇ ਦੁਖ ਲੱਗਈ, ਸਦਾ ਸੁਹਾਗਣ ਨਾਰ। ਨਾਨਕ ਹਰ ਪ੍ਰਭ ਮੇਲ ਲਈ, ਗੁਰ ਕੇ ਹੇਤ ਪਿਆਰ। ਪੌੜੀ। ਜਿਨਾ ਗੁਰ ਕੋ ਪਿਆ ਆਪਣਾ, ਤੇ ਨਰ ਬੁਰਿਆਰੀ। ਹਰ ਜੀਉ ਤਿਨ ਕਾ ਦਰਸ਼ਨ ਨਾ ਕਰੋ, ਪਾਪ ਹਿਤ ਹਤਿਆਰੀ। ਹੋਏ ਕਰ ਕਰ ਫਿਰੇ ਕੋ ਸੁਧ ਮਨ, ਜਿਉ ਧਰਕਟ ਨਾਰੀ। ਵਡਭਾਗੀ ਸੰਗਤ ਮਿਲੇ, ਗੁਰਮੁਖ ਸਵਾਰੀ। ਹਰ ਮੇਲੋ ਸਤਿਗੁਰ ਦਇਆ ਕਰ, ਗੁਰ ਕੋ ਬਲਿਹਾਰੀ। ਸ਼ਲੋਕ ਮਹਲਾ ਤੀਜਾ। ਗੁਰ ਸੇਵਾ ਤੇ ਸਰੂਪ ਜਈ, ਫਿਰ ਦੁੱਖ ਨ ਲੱਗੈ ਆਈ। ਜੰਮਣ ਮਰਣਾ ਮਿਟ ਗਿਆ, ਕਾਲੇ ਕਾ ਕਿਛ ਨਾ ਬਸਾਏ। ਹਰ ਸੇਤੀ ਮਨ ਰਵ ਰਹਿਆ, ਸੱਚੀ ਰਹਿਆ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਣ ਸਤਿਗੁਰ ਭਾਈ। ਮਹਲਾ ਤੀਜਾ। ਬਿਨ ਸਬਦੇ ਸੁਧ ਨ ਹੋਵਈ, ਜੀ ਅਨੇਕ ਕਰੈ ਸ਼ਿੰਗਾਰ। ਤਿਲ ਕੀ ਸਾਰ ਨ ਜਾਣਈ, ਦੂਜੇ ਪਾਏ ਪਿਆਰ। ਸਾ ਕੋ ਸੁਧ ਸਾ ਕੋ ਲਖਣੀ, ਨਾਨਕ ਨਾਰੀ ਵਿੱਚ ਕੁਨਾਰ। ਪੌੜੀ। ਹਰ ਹਰ ਆਪਣੀ ਦਇਆ ਕਰ, ਹਰ ਬੋਲੀ ਬਾਣੀ। ਹਰ ਨਾਮ ਧਿਆਈ, ਹਰ ਉਚਰਾ ਹਰ ਲਾਹਾ ਲੈਣੀ। ਜੋ ਜਪਦੇ ਹਰ ਹਰ ਦਿਨ ਰਾਤ, ਤਿਨ ਹਉ ਕੁਰਬਾਨੀ। ਜਿਨਾ ਹਰਿ ਗੁਰ ਮੇਰਾ ਪਿਆਰਾ ਆਰਾਧਿਆ, ਤਿਨ ਦਿਨ ਦੇਖਾ ਨੈਣੀ। ਹਉ ਆਰੈ ਆਪਣੇ ਗੁਰੂ ਕੋ, ਜਿਨ ਮੇਰਾ ਸੱਜਣ ਮੇਲਿਆ ਸੈਣੀ। ਸ਼ਲੋਕ ਮਹਲਾ ਚੌਥਾ। ਹਰ ਦਾਸਨ ਸੋ ਪ੍ਰੀਤ ਹੈ, ਹਰ ਦਾਸਨ ਕੋ ਮਿੱਤਾ। ਹਰ ਦਾਸਨ ਕੀ ਵਸ, ਹਰ ਦਾਸਨ ਕੈ ਵਸ ਹੈ। ਜਿਉ ਜੰਤੀ ਕੈ ਵਸ ਜੰਤਰ। ਹਰ ਕੇ ਦਾਸ ਹਰ ਧਿਆਈਂਦੇ, ਕਰ ਪ੍ਰੀਤਮ ਸਿਉ ਨੇਹੋ। ਕਿਰਪਾ ਕਰਕੇ ਸੁਨੋ ਪ੍ਰਭ, ਸਭ ਜਗ ਮਹਿ ਵਰਸੈ ਮੇਹੋ। ਜੋ ਹਰ ਦਾਸਨ ਕੀ ਉਸਤਤ ਹੈ, ਸਾ ਹਰ ਕੀ ਵਡਿਆਈ। ਹਰਿ ਆਪਣੀ ਵਡਿਆਈ ਭਾਵੰਦੀ, ਜਨ ਕਾ ਜੈਕਾਰ ਕਰਾਈ। ਸੋ ਹਰ ਜਨ ਨਾਮ ਧਿਆਇਂਦਾ, ਹਰ ਹਰ ਜਨ ਇਕ ਸਮਾਨ।
ਜਨ ਨਾਨਕ ਹਰ ਕਾ ਦਾਸ ਹਈ, ਹਰ ਪੈਜ ਰਖੋ ਭਗਵਾਨ। ਮਹਲਾ ਚੌਥਾ। ਨਾਨਕ ਪ੍ਰੀਤ ਲਾਈ ਤਿਨ ਸਾਚੇ, ਤੁਧ ਬਿਨ ਰਹਿ ਨ ਜਾਈ। ਸਤਿਗੁਰ ਮਿਲੈ ਤਾ ਪੂਰਾ ਪਾਈਐ, ਹਰ ਰਸ ਰਸਨ ਰਸਾਈ। ਪੌੜੀ। ਰੈਣ ਦਿਨਸ ਪਰਬਾਤ ਤੁਹੇ ਹੀ ਗਾਵਣਾ, ਜੀ ਅੰਗ ਸਰਬਤ ਨਾਉ ਤੇਰਾ ਧਿਆਵਣਾ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਣਾ, ਭਗਤ ਜਨਾਂ ਕੇ ਸੰਗ ਪਾਪ ਗਵਾਣਾ। ਜਨ ਨਾਨਕ ਸਦ ਬਲਿਹਾਰੈ ਬਲ ਬਲ ਜਾਵਣਾ। ਸ਼ਲੋਕ ਮਹਲਾ ਚੌਥਾ। ਅੰਤਰ ਅਗਿਆਨ ਭਈ ਮਤ ਮਧਮ, ਸਤਿਗੁਰ ਕੀ ਪ੍ਰਤੀਤ ਨਾਹੀ। ਅੰਦਰ ਕਪਟ ਸਭ ਕਪਟੋ ਕਰ ਜਾਣੈ, ਕਪਟੇ ਖਪੇ ਖਪਾਈ। ਸਤਿਗੁਰ ਕਾ ਭਾਣਾ ਚਿਤਨ ਆਵੇ, ਆਪਣੇ ਸੁਆਏ ਕਰਾਈ। ਕਿਰਪਾ ਕਰੇ ਜੇ ਆਪਣੀ, ਤਾਂ ਨਾਨਕ ਸ਼ਬਦ ਸਮਾਈ। ਮਹਲਾ ਚੌਥਾ। ਮਨ ਮੁਖ ਮਾਇਆ ਮੋਹ ਆਪੇ, ਦੂਜੇ ਪਾਏ ਮਨੁਆ ਥਿਰ ਨਾਹੀ। ਅਨ ਦਿਨ ਜਲਤ ਰਹੇ ਦਿਨ ਰਾਤੀ, ਹਉਮੈ ਖਪੇ ਖਪਾਈ। ਅੰਤਰ ਲੋਭ ਮਹਾ ਗੁਬਾਰਾ, ਤਿਨ ਕੇ ਨਿਕਟ ਨ ਕੋਈ ਜਾਹੀ। ਕੋਈ ਆਪ ਦੁਖੀ ਸੁਖ ਕਬਹੂ ਨਾ ਪਾਵੇ, ਜਨਮ ਮਰਹਿ ਮਰ ਜਾਹੀ। ਨਾਨਕ ਬਖਸ਼ ਲਏ ਪ੍ਰਭ ਸਾਚਾ, ਜੀ ਗੁਰ ਚਰਨੀ ਚਿਤ ਲਾਹੀ। ਪੌੜੀ। ਸੰਤ ਭਗਤ ਪਰਵਾਣ ਜੋ ਪ੍ਰਭ ਭਾਇਆ, ਸੇਈ ਬਚਖਣ ਜਨਤਾ ਜਿਨੀ ਹਰ ਧਿਆਇਆ। ਅੰਮ੍ਰਿਤ ਨਾਮ ਨਿਧਾਨ ਭੋਜਨ ਖਾਇਆ, ਸੰਤ ਜਨਾਂ ਕੀ ਧੂਰ ਮਸਤਕ ਲਾਇਆ। ਨਾਨਕ ਭਈ ਪੁਨੀਤ ਹਰ ਤੀਰਥ ਨਾਇਆ। ਸ਼ਲੋਕ ਮਹਲਾ ਚੌਥਾ। ਗੁਰਮੁਖ ਅੰਤਰ ਸਾਂਤ ਮਨ ਤਨ ਨਾ ਸਮਾਈ। ਨਾਮੋ ਚਿਤਵੈ ਨਾਮ ਪੜੈ ਨਾਮ ਰਹੇ ਲਿਵ ਲਾਏ। ਨਾਮ ਪਦਾਰਥ ਪਾਇਆ ਚਿੰਤਾ ਗਈ ਬਿਲਾਈ। ਸਤਿਗੁਰ ਮਿਲਿਆ ਨਾਮ ਉਪਜੈ, ਤਿਸਨਾ ਭੁਖ ਸਭ ਜਾਏ। ਨਾਨਕ ਨਾਮੇ ਰਤਿਆ ਨਾਮੋ ਪੱਲੇ ਪਾਈ। ਮਹਲਾ ਚੌਥਾ। ਸਤਿਗੁਰ ਪੁਰਖ ਜੇ ਮਾਰਿਆ, ਭਰਮ ਭਰਮਿਆ ਘਰ ਛੋੜ ਗਿਆ। ਉਸ ਪਿਛੈ ਵੱਜੇ ਫੱਕੜੀ, ਮੂੰਹ ਕਾਲਾ ਅੱਗੇ ਭਇਆ। ਉਸ ਅਰਲ ਬਰਲ ਮੋਹ ਨਿਕਲੈ, ਨਿਤ ਝੱਗੂ ਸੁਦਾ ਮੁਆ। ਕਿਆ ਹੋਵੈ ਕਿਸੈ ਹੀਤ ਕੀਤੈ, ਜਾਂ ਪੁਰਖ ਕਿਰਤ ਉਸ ਦਾ ਇਹੋ ਜਿਹਾ ਪਿਆ।
ਜਿੱਥੇ ਉਹ ਜਾਏ ਤਿੱਥੇ ਉਹ ਝੂਠਾ ਕੂੜ। ਵੇਖੋ ਭਾਈ ਵਡਿਆਈ ਹਰ ਸੰਤੋ ਸੁਆਮੀ ਆਪਣੇ ਕੀ, ਜੈਸਾ ਕੋਈ ਕਰੈ ਤੈਸਾ ਕੋਈ ਪਾਏ। ਇਹੋ ਬ੍ਰਹਮ ਵਿਚਾਰ ਹੋਇ ਦਰ ਸਾਚੈ, ਆਖੀ ਜਨ ਨਾਨਕ ਆਪ ਸੁਣਾਵੈ। ਪਉੜੀ। ਗੁਰ ਸੱਚੇ ਪੱਦਾ ਥੇਊ ਰਖਵਾਲੇ ਗੁਰ ਦਿੱਤੇ ਪੂਰਨ ਹੋਈ ਆਸ। ਗੁਰ ਚਰਣੀ ਮਨ ਰਤੇ, ਗੁਰ ਕਿਰਪਾਲ ਬੇਅੰਤ ਔਗਣ ਸਭ ਹਤੇ। ਗੁਰ ਆਪਣੀ ਕਿਰਪਾ ਧਾਰ, ਨਾਨਕ ਸਦ ਬਲਿਹਾਰ ਜਿਸ ਗੁਰ ਕੇ ਗੁਰ ਤੇ। ਸ਼ਲੋਕ ਮਹਲਾ ਪਹਿਲਾ। ਕਾਕੀ ਰਜਾਈ ਲੇਖਿਆ ਪਾਈ, ਅਬ ਕਿਆ ਕੀਜੈ ਪਾਂਡੇ। ਹੁਕਮ ਹੋਆ ਹਾਸਲ ਤਦੇ ਹੋਈ, ਨਿਬੜਿਆ ਹੰਦੇ ਜੀ ਕਮਾਂਦੇ। ਮਹਲਾ ਦੂਜਾ। ਨੱਕ ਨੱਥ ਖਸਮ ਹੱਥ ਕਿਰਤ ਤਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੀ। ਪੌੜੀ। ਸਭੇ ਗੱਲਾਂ ਆਪ ਬਹਾਲੀ ਉਹਨੂੰ, ਆਪੇ ਰਚਨ ਰਚਾਈ ਆਪੇ ਹੀ ਘਾਲਿਅਨ। ਆਪੇ ਜੰਤ ਪਾਏ ਆਪ ਪ੍ਰਤਪਾਲਿਅਨ, ਦਾਸ ਰਖੇ ਕੰਠ ਲਾਏ ਨਦਰ ਨਿਹਾਲਿਅਨ। ਨਾਨਕ ਭਗਤਾਂ ਸਦਾ ਆਨੰਦ ਪਾਉ ਦੂਜਾ ਜਾਲੇ ਅਨਾਈ, ਹਉਮੈ ਸ਼ਬਦ ਜਲਾਈ। ਮਹਲਾ ਤੀਜਾ। ਆਪੇ।